ਔਰ ਅਸੀਂ ਤੈਅ ਕੀਤਾ ਸੀਗਾ ਕਿ ਇਹ ਮਤਲਬ ਡੇਢ ਲੱਖ ਬੂਟਾ ਲਾਵਾਂਗੇ। ਇੱਕ ਲੱਖ ਦੇ ਕਰੀਬ ਸਾਡਾ ਬੂਟਾ ਇੱਥੇ ਲੱਗ ਗਿਆ ajnala 'ਚ। ਪੰਜਾਹ ਹਜ਼ਾਰ ਬੂਟਾ ਹੋਰ ਅਗਲੇ ਹਫ਼ਤੇ ਦੇ ਵਿੱਚ ਅਸੀਂ ਮਤਲਬ ਜਿਹੜਾ ਲਾ ਦੇਣਾ। ਵਿਧਾਨ ਸਭਾ ਹਲਕਾ ajnala ਦੇ ਮਹਿਲ ਮਖਾਦੀ ਗੁਰੂ ਘਰ ਹੈ, ਬਾਬਾ ਜੀ ਸਾਡੇ ਨਾਲ ਖੜੇ ਆ, ਬੜੇ ਬੂਟੇ ਲਾਉਂਦੇ ਆ, ਬੜੇ ਬੂਟਿਆਂ ਦੀ ਸੇਵਾ ਕਰਦੇ ਆ। ਐਸਡੀਐਮ ਸਾਹਿਬ ਲੱਗੇ ਆ, ਸਾਡੇ ਫੋਰੈਸਟ ਵਾਲੇ ਲੱਗੇ ਆ, ਸਾਰੇ ਲੱਗੇ ਆ। ਸੋ ਉਹ ਬੂਟਾ ਲਾਉਣ ਆਏ ਸੀ, ਉਹ ਮੁਹਿੰਮ ਦੇ ਵਿੱਚ ਜਿਹੜਾ ਸੀ ਹਿੱਸਾ ਲਾਇਆ। ਜਿਹੜੇ ਬੂਟੇ ਲਾਓ, ਜਿੱਥੇ ਜਿੱਥੇ ਸਰਕਾਰੀ ਜਗ੍ਹਾ ਪਈਆਂ, ਉਹ ਵੀ ਸਭ ਨੂੰ ਕਿਹਾ, ਸਕੂਲਾਂ ਦੇ ਵਿੱਚ, ਹਸਪੀਟਲਾਂ ਦੇ ਵਿੱਚ, ਜਿੱਥੇ ਵੀ ਸਰਕਾਰੀ ਜਗ੍ਹਾ ਹੈ, ਉੱਥੇ ਸਭ ਥਾਂ ਤੇ ਬੂਟੇ ਜਿਹੜੇ ਲਾਉਣੇ ਚਾਹੀਦੇ, ਤਾਂ ਜੋ ਪੰਜਾਬ ਨੂੰ, ਪੰਜਾਬ ਦਾ ਵਾਤਾਵਰਨ ਜਿਹੜਾ ਸਹੀ ਕੀਤਾ ਜਾਵੇ। ਬੂਟੇ ਨੂੰ ਤੋੜਨਾ, ਬੂਟੇ ਨੂੰ ਖਰਾਬ ਕਰਨਾ ਇੱਕ ਬਹੁਤ ਵੱਡਾ ਜੁਰਮ ਹੈ, ਸਮਝਦੇ ਕਿ ਨਹੀਂ ਗੱਲ? ਅਸੀਂ ਜਿਹੜਾ ਵੀ ਬੂਟਿਆਂ ਦਾ ਨੁਕਸਾਨ ਕਰੂ, ਉਹਦੇ ਖਿਲਾਫ ਕਾਰਵਾਈ ਕਰਾਂਗੇ।
ਹਾਂਜੀ ਸਰ, ਅੱਜ Van Mahotsav ਹੈ।
ਅੱਜ ਸਾਰੇ ਪੰਜਾਬ ਦੇ ਵਿੱਚ ਬੂਟੇ ਲਾਉਣ ਵਾਸਤੇ Van Mahotsav ਜਿਹੜਾ ਉਹ ਮਨਾਇਆ ਜਾ ਰਿਹਾ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਹੁਸ਼ਿਆਰਪੁਰ ਚ ਬੂਟੇ ਲਾ ਰਹੇ। ਸਾਡੇ ਸਾਰੇ ਹੀ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਸਾਡੇ ਸਾਰੇ ਪਾਰਟੀ ਦੇ ਵਰਕਰ ਜਿਹੜੇ ਆ, ਅੱਜ ਸਾਰੇ ਪੰਜਾਬ ਦੇ ਵਿੱਚ ਅਸੀਂ ਬੂਟੇ ਲਾ ਰਹੇ। ਵੈਸੇ ਅਸੀਂ ajnala 'ਚ ਪਹਿਲਾਂ ਆਲਰੇਡੀ ਮੁਹਿੰਮ ਸ਼ੁਰੂ ਕੀਤੀ ਹੈ ਔਰ ਅਸੀਂ ਤੈਅ ਕੀਤਾ ਸੀਗਾ ਕਿ ਇਹ ਮਤਲਬ ਡੇਢ ਲੱਖ ਬੂਟਾ ਲਾਵਾਂਗੇ। ਇੱਕ ਲੱਖ ਦੇ ਕਰੀਬ ਸਾਡਾ ਬੂਟਾ ਇੱਥੇ ਲੱਗ ਗਿਆ ajnala 'ਚ। ਪੰਜਾਹ ਹਜ਼ਾਰ ਬੂਟਾ ਹੋਰ ਅਗਲੇ ਹਫ਼ਤੇ ਦੇ ਵਿੱਚ ਅਸੀਂ ਮਤਲਬ ਜਿਹੜਾ ਲਾ ਦੇਣਾ। ਸੋ ਉਸ ਮੁਹਿੰਮ ਦੇ ਤਹਿਤ ਅਸੀਂ ਵਿਧਾਨ ਸਭਾ ਹਲਕਾ ajnala ਦੇ ਮਹਿਲ ਮਖਾਦੀ ਗੁਰੂ ਘਰ ਹੈ, ਬਾਬਾ ਜੀ ਸਾਡੇ ਨਾਲ ਖੜੇ ਆ, ਬੜੇ ਬੂਟੇ ਲਾਉਂਦੇ ਆ, ਬੜੇ ਬੂਟਿਆਂ ਦੀ ਸੇਵਾ ਕਰਦੇ ਆ। ਐਸਡੀਐਮ ਸਾਹਿਬ ਲੱਗੇ ਆ, ਸਾਡੇ ਫੋਰੈਸਟ ਵਾਲੇ ਲੱਗੇ ਆ, ਸਾਰੇ ਲੱਗੇ ਆ। ਸੋ ਉਹ ਬੂਟਾ ਲਾਉਣ ਆਏ ਸੀ, ਉਹ ਮੁਹਿੰਮ ਦੇ ਵਿੱਚ ਜਿਹੜਾ ਸੀ ਹਿੱਸਾ ਲਾਇਆ ਔਰ ਅਸੀਂ ਲਾ ਦਾਂਗੇ ਡੇਢ ਡੇਢ ਤੋਂ ਵੀ ਉੱਪਰ ਜਿਹੜਾ ਇਸ ਮਤਲਬ ਸਾਲ ਦੇ ਜਿਹੜਾ ਪੰਦਰਾਂ ਅਗਸਤ ਤੱਕ ਹੈ, ਬੂਟਾ ਜਿਹੜਾ ਲਾ
ਹੋਰਾਂ ਲੋਕਾਂ ਨੂੰ ਕੀ ਅਪੀਲ ਕਰੋਗੇ ਸਰ?
ਸਭ ਲੋਕਾਂ ਨੂੰ ਅਪੀਲ ਹੈ ਜੀ, ਸੀਐਮ ਸਾਹਿਬ ਨੇ ਅਪੀਲ ਕੀਤੀ ਹੈ, ਅਸੀਂ ਵੀ ਅਪੀਲ ਕਰਦੇ ਸਭ ਨੂੰ। ਅਸੀਂ ਕਿਸਾਨਾਂ ਨੂੰ ਕਿਹਾ ਕਿ ਆਪਣੀਆਂ ਆਪਣੀਆਂ ਮੋਟਰਾਂ ਤੇ, ਟਿਊਬਵੈੱਲਾਂ ਤੇ ਚਾਰ ਚਾਰ ਜਿਹੜੇ ਬੂਟੇ ਲਾਓ। ਜਿੱਥੇ ਜਿੱਥੇ ਸਰਕਾਰੀ ਜਗ੍ਹਾ ਪਈਆਂ, ਉਹ ਵੀ ਸਭ ਨੂੰ ਕਿਹਾ, ਸਕੂਲਾਂ ਦੇ ਵਿੱਚ, ਹਸਪੀਟਲਾਂ ਦੇ ਵਿੱਚ, ਜਿੱਥੇ ਵੀ ਸਰਕਾਰੀ ਜਗ੍ਹਾ ਹੈ, ਉੱਥੇ ਸਭ ਥਾਂ ਤੇ ਬੂਟੇ ਜਿਹੜੇ ਲਾਉਣੇ ਚਾਹੀਦੇ, ਤਾਂ ਜੋ ਪੰਜਾਬ ਨੂੰ, ਪੰਜਾਬ ਦਾ ਵਾਤਾਵਰਨ ਜਿਹੜਾ ਸਹੀ ਕੀਤਾ ਜਾਵੇ।
ਕਈ ਜਗ੍ਹਾ ਪਸ਼ੂ ਨੁਕਸਾਨ ਵੀ ਕਰਦੇ ਆ ਬੂਟਿਆਂ ਦਾ, ਕਿਹੋ ਜਿਹੀ ਕਾਰਵਾਈ ਰਹੇਗੀ?
ਨਹੀਂ, ਉਹ ਅਸੀਂ ਕਿਹਾ ਜਿਹੜਾ ਗੁੱਜਰ ਭਾਈਚਾਰਾ ਆ ਖਾਸ ਤੌਰ ਤੇ, ਉਹਨਾਂ ਦੇ ਡੰਗਰ ਹੁੰਦੇ ਆ, ਉਹ ਮਤਲਬ ਮੈਂ ਤਾਂ ਇੱਥੇ ਡਿਊਟੀ ਲਾਈ ਹੈ, ਪੰਜਾਬ ਲੈਵਲ ਤੇ ਸਾਰੇ ਅਫਸਰਾਂ ਦੀ ਡਿਊਟੀ ਲਾਈ ਆ ਕਿ ਮਤਲਬ ਇਹਨਾਂ ਨੂੰ ਸੱਦ ਕੇ ਸਮਝਾਇਆ ਜਾਵੇ, ਨਹੀਂ ਸਮਝਦੇ ਤੇ ਫੇਰ ਮਤਲਬ ਜਿਹੜੀ ਆ ਉਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਉਹ ਕੀਤੀ ਜਾਵੇ, ਕਿਉਂਕਿ ਬੂਟੇ ਨੂੰ ਤੋੜਨਾ, ਬੂਟੇ ਨੂੰ ਖਰਾਬ ਕਰਨਾ ਇੱਕ ਬਹੁਤ ਵੱਡਾ ਜੁਰਮ ਹੈ, ਸਮਝਦੇ ਕਿ ਨਹੀਂ ਗੱਲ? ਅਸੀਂ ਜਿਹੜਾ ਵੀ ਬੂਟਿਆਂ ਦਾ ਨੁਕਸਾਨ ਕਰੂ, ਉਹਦੇ ਖਿਲਾਫ ਕਾਰਵਾਈ ਕਰਾਂਗੇ, ਕਾਨੂੰਨੀ ਕਾਰਵਾਈ ਕਰਾਂਗੇ।
ਹਾਂਜੀ ਸਰ, ਅੱਜ Van Mahotsav ਹੈ।
ਅੱਜ ਸਾਰੇ ਪੰਜਾਬ ਦੇ ਵਿੱਚ ਬੂਟੇ ਲਾਉਣ ਵਾਸਤੇ Van Mahotsav ਜਿਹੜਾ ਉਹ ਮਨਾਇਆ ਜਾ ਰਿਹਾ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਹੁਸ਼ਿਆਰਪੁਰ ਚ ਬੂਟੇ ਲਾ ਰਹੇ। ਸਾਡੇ ਸਾਰੇ ਹੀ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਸਾਡੇ ਸਾਰੇ ਪਾਰਟੀ ਦੇ ਵਰਕਰ ਜਿਹੜੇ ਆ, ਅੱਜ ਸਾਰੇ ਪੰਜਾਬ ਦੇ ਵਿੱਚ ਅਸੀਂ ਬੂਟੇ ਲਾ ਰਹੇ। ਵੈਸੇ ਅਸੀਂ ajnala 'ਚ ਪਹਿਲਾਂ ਆਲਰੇਡੀ ਮੁਹਿੰਮ ਸ਼ੁਰੂ ਕੀਤੀ ਹੈ ਔਰ ਅਸੀਂ ਤੈਅ ਕੀਤਾ ਸੀਗਾ ਕਿ ਇਹ ਮਤਲਬ ਡੇਢ ਲੱਖ ਬੂਟਾ ਲਾਵਾਂਗੇ। ਇੱਕ ਲੱਖ ਦੇ ਕਰੀਬ ਸਾਡਾ ਬੂਟਾ ਇੱਥੇ ਲੱਗ ਗਿਆ ajnala 'ਚ। ਪੰਜਾਹ ਹਜ਼ਾਰ ਬੂਟਾ ਹੋਰ ਅਗਲੇ ਹਫ਼ਤੇ ਦੇ ਵਿੱਚ ਅਸੀਂ ਮਤਲਬ ਜਿਹੜਾ ਲਾ ਦੇਣਾ। ਸੋ ਉਸ ਮੁਹਿੰਮ ਦੇ ਤਹਿਤ ਅਸੀਂ ਵਿਧਾਨ ਸਭਾ ਹਲਕਾ ajnala ਦੇ ਮਹਿਲ ਮਖਾਦੀ ਗੁਰੂ ਘਰ ਹੈ, ਬਾਬਾ ਜੀ ਸਾਡੇ ਨਾਲ ਖੜੇ ਆ, ਬੜੇ ਬੂਟੇ ਲਾਉਂਦੇ ਆ, ਬੜੇ ਬੂਟਿਆਂ ਦੀ ਸੇਵਾ ਕਰਦੇ ਆ। ਐਸਡੀਐਮ ਸਾਹਿਬ ਲੱਗੇ ਆ, ਸਾਡੇ ਫੋਰੈਸਟ ਵਾਲੇ ਲੱਗੇ ਆ, ਸਾਰੇ ਲੱਗੇ ਆ। ਸੋ ਉਹ ਬੂਟਾ ਲਾਉਣ ਆਏ ਸੀ, ਉਹ ਮੁਹਿੰਮ ਦੇ ਵਿੱਚ ਜਿਹੜਾ ਅਸੀਂ ਹਿੱਸਾ ਲਾਇਆ ਔਰ ਅਸੀਂ ਲਾ ਦਾਂਗੇ ਡੇਢ ਡੇਢ ਤੋਂ ਵੀ ਉੱਪਰ ਜਿਹੜਾ ਇਸ ਮਤਲਬ ਸਾਲ ਦੇ ਜਿਹੜਾ ਪੰਦਰਾਂ ਅਗਸਤ ਤੱਕ ਹੈ ਬੂਟਾ ਜਿਹੜਾ ਲਾ।
ਹੋਰਾਂ ਲੋਕਾਂ ਨੂੰ ਕੀ ਅਪੀਲ ਕਰੋਗੇ ਸਰ?
ਸਭ ਲੋਕਾਂ ਨੂੰ ਅਪੀਲ ਹੈ ਜੀ, ਸੀਐਮ ਸਾਹਿਬ ਨੇ ਅਪੀਲ ਕੀਤੀ ਹੈ, ਅਸੀਂ ਵੀ ਅਪੀਲ ਕਰਦੇ ਸਭ ਨੂੰ। ਅਸੀਂ ਕਿਸਾਨਾਂ ਨੂੰ ਕਿਹਾ ਕਿ ਆਪਣੀਆਂ ਆਪਣੀਆਂ ਮੋਟਰਾਂ ਦੇ ਟਿਊਬਵੈੱਲਾਂ ਤੇ ਚਾਰ ਚਾਰ ਜਿਹੜੇ ਬੂਟੇ ਲਾਓ। ਜਿੱਥੇ ਜਿੱਥੇ ਸਰਕਾਰੀ ਜਗ੍ਹਾ ਪਈਆਂ, ਉਹ ਵੀ ਸਭ ਨੂੰ ਕਿਹਾ, ਸਕੂਲਾਂ ਦੇ ਵਿੱਚ, ਹਸਪੀਟਲਾਂ ਦੇ ਵਿੱਚ, ਜਿੱਥੇ ਵੀ ਸਰਕਾਰੀ ਜਗ੍ਹਾ ਹੈ ਉੱਥੇ ਸਭ ਥਾਂ ਤੇ ਬੂਟੇ ਜਿਹੜੇ ਲਾਉਣੇ ਚਾਹੀਦੇ ਤਾਂ ਜੋ ਪੰਜਾਬ ਨੂੰ, ਪੰਜਾਬ ਦਾ ਵਾਤਾਵਰਨ ਜਿਹੜਾ ਸਹੀ ਕੀਤਾ ਜਾਵੇ।
ਤੇ ਕਈ ਜਗ੍ਹਾ ਪਸ਼ੂ ਨੁਕਸਾਨ ਵੀ ਕਰਦੇ ਆ ਬੂਟਿਆਂ ਦਾ, ਕਿਹੋ ਜਿਹੀ ਕਾਰਵਾਈ ਰਹੇਗੀ?
ਨਹੀਂ, ਉਹ ਅਸੀਂ ਕਿਹਾ ਜਿਹੜਾ ਗੁੱਜਰ ਭਾਈਚਾਰਾ ਆ ਖਾਸ ਤੌਰ ਤੇ ਉਹਨਾਂ ਦੇ ਡੰਗਰ ਹੁੰਦੇ ਆ, ਉਹ ਮਤਲਬ ਮੈਂ ਤਾਂ ਇੱਥੇ ਡਿਊਟੀ ਲਾਈ ਹੈ, ਪੰਜਾਬ ਲੈਵਲ ਤੇ ਸਾਰੇ ਅਫਸਰਾਂ ਦੀ ਡਿਊਟੀ ਲਾਈ ਹੈ ਕਿ ਮਤਲਬ ਇਹਨਾਂ ਨੂੰ ਸੱਦ ਕੇ ਸਮਝਾਇਆ ਜਾਵੇ, ਨਹੀਂ ਸਮਝਦੇ ਤੇ ਫੇਰ ਮਤਲਬ ਜਿਹੜੀ ਆ ਉਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਉਹ ਕੀਤੀ ਜਾਵੇ, ਕਿਉਂਕਿ ਬੂਟੇ ਨੂੰ ਤੋੜਨਾ, ਬੂਟੇ ਨੂੰ ਖਰਾਬ ਕਰਨਾ ਇੱਕ ਬਹੁਤ ਵੱਡਾ ਜੁਰਮ ਹੈ। ਸਮਝਦੇ ਕਿ ਨਹੀਂ ਗੱਲ? ਅਸੀਂ ਜਿਹੜਾ ਵੀ ਬੂਟਿਆਂ ਦਾ ਨੁਕਸਾਨ ਕਰੂ, ਉਹਦੇ ਖਿਲਾਫ ਕਾਰਵਾਈ ਕਰਾਂਗੇ, ਕਾਨੂੰਨੀ ਕਾਰਵਾਈ ਕਰਾਂਗੇ।